ਸਤਿਨਾਮ ਵਾਹਿਗੁਰੂ, ਨਾਮ ਵਾਹਿਗੁਰੂ, ਸਤਿਨਾਮ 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 ਵਾਹਿਗੁਰੂ, ਸਤਿਨਾਮ।
ਪਹੁੰਚੇ ਹੋ ਰਾਜਪੁਰਾ ਦੇ ਵਿੱਚ, ਅੱਜ ਕਿੰਨਵਾਂ ਦਿਨ ਹੈਗਾ ਤੁਹਾਡਾ ਜਿਹੜਾ ਇੱਥੇ?
ਦਰਬਾਰ ਸਾਹਿਬ ਗੁਰੂ ਰਾਮਦਾਸ ਸਰਾਂ ਦੇ ਵਿੱਚ ਅਸੀਂ ਟਾਇਲਟ ਦੀ ਸੇਵਾ ਕਰਕੇ ਆਏ ਸਿੰਘ ਸਾਹਿਬਾਨ ਦੇ ਹੁਕਮ ਅਨੁਸਾਰ। ਉਹ ਤੋਂ ਬਾਅਦ 4 ਦਿਨ ਤੋਂ ਲਗਾਤਾਰ ਪਹਿਲਾਂ ਅਸੀਂ ਗੁਰਦੁਆਰਾ ਪਾਤਸ਼ਾਹੀ ਨੌਵੀਂ ਬਾਦਲਗੜ੍ਹ ਸਾਹਿਬ ਤੇ ਫਿਰ ਗੁਰਦੁਆਰਾ ਸਿੰਘ ਸਭਾ ਰਾਜਪੁਰਾ ਤੇ ਕੱਲ੍ਹ ਸ੍ਰੀ ਧਰਤੀ ਤੇ ਸੇਵਾ ਨਿਭਾ ਕੇ ਆਏ ਹਾਂ। ਅੱਜ ਰਾਜਪੁਰੇ ਗੁਰਦੁਆਰਾ ਕੇਂਦਰੀ ਸਿੰਘ ਸਭਾ ਰਾਜਪੁਰਾ ਵਿਖੇ ਇਹ ਸੇਵਾ ਨਿਭਾ ਰਹੇ ਹਾਂ ਤੇ ਮੈਂ ਸਮਝਦਾ ਕਿ ਇਹ ਸੇਵਾ ਕਰਕੇ ਮਨ ਨੂੰ ਸਕੂਨ ਵੀ ਆਉਂਦਾ, ਮਨ ਨੂੰ ਤਸੱਲੀ ਵੀ ਆਉਂਦੀ ਆ ਔਰ ਮਨ ਨੂੰ ਮਹਿਸੂਸ ਵੀ ਹੁੰਦਾ ਕਿ ਜ਼ਿੰਦਗੀ ਦੇ ਵਿੱਚ ਜਾਣੇ ਅਣਜਾਣੇ ਜੋ ਵੀ ਕਿਤੇ ਗਲਤੀਆਂ ਹੋਈਆਂ, ਇਹ ਸੇਵਾ ਤੇ ਸਿਮਰਨ ਕਰਕੇ ਉਹ ਗਲਤੀਆਂ ਦਰੁਸਤ ਕਰਨ ਦੀ ਸਾਨੂੰ ਪ੍ਰੇਰਨਾ ਮਿਲਦੀ ਆ। ਇਹੀ ਰਾਹ ਸਾਨੂੰ ਗੁਰੂ ਸਾਹਿਬਾਨ ਨੇ ਸਿਖਾਇਆ, ਉਸੇ ਰਾਹ ਦੀ ਚੱਲਣ ਦੀ ਅਸੀਂ ਐਸੇ ਸਮੇਂ ਪ੍ਰੇਰਨਾ ਲੈ ਕੇ ਚੱਲਦੇ ਹਾਂ।
ਸਰ, ਜਿਸ ਤਰ੍ਹਾਂ ਕਿ ਜਥੇਦਾਰ ਸਾਹਿਬ ਨੇ ਆਦੇਸ਼ ਜਾਰੀ ਕਰੇ ਸੀਗੇ ਕਿ ਜਿਨ੍ਹਾਂ ਨੇ ਆਪਣਾ ਅਸਤੀਫਾ ਦਿੱਤਾ, ਉਹ ਹਜੇ ਤੱਕ ਮਨਜ਼ੂਰ ਨਹੀਂ ਹੋਇਆ ਤੇ ਸਮਾਂ ਲੰਘ ਚੁੱਕਿਆ ਹੈ, ਕਿਸ ਤਰ੍ਹਾਂ ਦੇਖਦੇ ਹੋ? ਇਹ ਕਿਤੇ ਨਾ ਕਿਤੇ ਤੋਹੀਨ ਲੱਗਦੀ ਹੈ।
ਦੇਖੋ, ਇਹ ਤਾਂ ਤੋਹੀਨ ਜਥੇਦਾਰ ਸਾਹਿਬਾਨਾਂ ਦੇ ਹੁਕਮ ਦੀ ਕੀਤੀ ਆ, ਕਿਹਨੇ ਕੀਤੀ ਆ, ਕਿਉਂ ਕੀਤੀ ਆ, ਕਾਰਨ ਕੀ ਆ, ਸਿੰਘ ਸਾਹਿਬਾਨ ਉਹਦਾ ਕਿਵੇਂ ਨੋਟਿਸ ਲੈਂਦੇ ਆ, ਇਹ ਤਾਂ ਉਹਨਾਂ ਨੇ ਦੇਖਣਾ। ਪਰ ਆਮ ਚਰਚਾ ਜਾਣੀ ਆਮ ਸੰਗਤ 'ਚ, ਲੋਕਾਂ 'ਚ ਇਹ ਗੱਲ ਜ਼ਰੂਰ ਚੱਲ ਰਹੀ ਆ ਕਿ ਜੇ ਜਥੇਦਾਰ ਸਾਹਿਬਾਨ ਨੇ ਜੋ ਹੁਕਮ ਕੀਤੇ, ਜੇ ਉਹਨਾਂ ਹੁਕਮਾਂ 'ਤੇ ਸੇਵਾ ਕੀਤੀ ਜਾ ਸਕਦੀ ਆ, ਤਾਂ ਉਹਨਾਂ ਵੱਲੋਂ ਦਿੱਤੇ ਜਿਹੜੇ ਅਸਤੀਫੇ ਨੇ, ਉਹ ਫਿਰ ਮਨਜ਼ੂਰ ਵੀ ਕਰ ਲੈਣੇ ਚਾਹੀਦੇ ਆ। ਤੇ ਇਹ ਸਵਾਲ ਤਾਂ ਹਰ ਇੱਕ ਦੇ ਮਨ ਦੇ ਵਿੱਚ ਆ ਹੀ ਰਿਹਾ। ਔਰ ਹੁਣ ਤਾਂ ਨਵੀਂ ਚਰਚਾ ਵੀ ਚੱਲ ਰਹੀ ਆ ਵੀ ਜੇ ਕੋਰ ਕਮੇਟੀ ਦੀ ਮੀਟਿੰਗ ਹੋ ਸਕਦੀ ਆ, ਤਾਂ ਫਿਰ ਵਰਕਿੰਗ ਕਮੇਟੀ ਦੀ ਕਿਉਂ ਨਹੀਂ ਹੋ ਸਕਦੀ? ਤੇ ਇਹ ਜਿਹੜੀ ਚਰਚਾਵਾਂ ਨੇ ਲੋਕਾਂ ਵਿੱਚ, ਪਰ ਅਸੀਂ ਤਾਂ ਇਹਦੇ ਬਾਰੇ ਕੁਝ ਨਹੀਂ ਕਹਿਣਾ ਚਾਹੁੰਦੇ, ਕਿਉਂਕਿ ਸਾਨੂੰ ਤਾਂ ਸੇਵਾ ਕਰਨ ਦਾ ਜਿਹੜਾ ਹੁਕਮ ਆ, ਅਸੀਂ ਉਹ ਸੇਵਾ ਵਿੱਚ ਲੱਗੇ ਹੋਏ ਆ, ਸੇਵਾ 'ਚ ਲੀਨ ਆ ਤੇ ਸੇਵਾ ਕੱਲ੍ਹ ਨੂੰ ਸਮਾਪਤ ਹੋ ਜਾਣੀ ਆ।
ਸਵਾਲ ਇਹੀ ਖੜਾ
ਉਹ ਤੋਂ ਬਾਅਦ ਹੀ ਅਸੀਂ ਆਪਣੇ ਕੋਈ ਵਿਚਾਰ ਦੱਸ ਸਕਾਂਗੇ ਖੁੱਲ੍ਹ ਕੇ ਤਾਂ। ਪਰ ਆਮ ਲੋਕਾਂ ਵਿੱਚ ਜਿਹੜੀ ਚਰਚਾ ਜਾਂ ਲੋਕ ਜਿਹੜੇ ਕਹਿ ਰਹੇ ਨੇ, ਪ੍ਰਭਾਵ ਜਿਹੜਾ ਲਿਆ ਜਾ ਰਿਹਾ, ਉਹ ਜ਼ਰੂਰ ਕਿਹਾ ਜਾ ਰਿਹਾ ਕਿ ਜਿਹੜੇ ਸਿੰਘ ਸਾਹਿਬਾਨ ਨੇ ਹੁਕਮ ਸੁਣਾਏ ਸੀ, ਉਸ ਮੁਤਾਬਕ ਦਿਨ ਪੂਰੇ ਹੋ ਗਏ ਨੇ ਤੇ ਉਹਨਾਂ 'ਤੇ ਅਮਲ ਕਰ ਲੈਣਾ ਚਾਹੀਦਾ ਹੀ ਆ, ਚਾਹੀਦਾ ਹੀ ਸੀ।
ਕੋਰ ਕਮੇਟੀ ਦੀ ਤਾਂ ਮੀਟਿੰਗ ਹੋ ਗਈ ਹੈ, ਲੱਗਦਾ ਹੈਗਾ ਕਿ ਮੀਟਿੰਗ ਨੂੰ ਜਿਹੜਾ ਹੈਗਾ ਰੂਪ ਦੂਸਰਾ ਵੀ ਦੇਣਾ ਚਾਹੀਦਾ ਸੀਗਾ ਜਿਸਦੇ ਵਿੱਚ ਕਿ
ਇਹ ਜਾਣੀ ਆਮ ਲੋਕਾਂ ਵਿੱਚ ਇਸ ਗੱਲ ਦੀ ਮੈਂ ਤਾਂ ਨਹੀਂ ਕਹਿ ਸਕਦਾ ਕੁਛ, ਕਿਉਂਕਿ ਮੈਂ ਤਾਂ ਸੇਵਾ ਦੇ ਵਿੱਚ ਲੀਨ ਆ, ਸੇਵਾ ਕਰ ਰਿਹਾ। ਪਰ ਆਮ ਲੋਕਾਂ ਦੇ ਵਿੱਚ ਇਹ ਗੱਲ ਜ਼ਰੂਰ ਚਰਚਾ ਚੱਲ ਰਹੀ ਆ ਵੀ ਜੇ ਕੋਰ ਕਮੇਟੀ ਦੀ ਮੀਟਿੰਗ ਹੋ ਸਕਦੀ ਆ ਤਾਂ ਵਰਕਿੰਗ ਕਮੇਟੀ ਵੀ ਕਰ ਲੈਣੀ ਚਾਹੀਦੀ ਸੀ, ਤਾਂ ਕਿ ਉਹਨਾਂ ਨੇ ਚੰਗੀ ਭਾਵਨਾ ਦੇਖ ਕੇ ਹੀ, ਮਨ 'ਚ ਚੰਗੇ ਵਿਚਾਰ ਰੱਖ ਕੇ ਹੀ ਜਿਹੜੀ ਖੇਰੂ ਖੇਰੂ ਹੋਈ ਪੰਥਕ ਸ਼ਕਤੀ ਆ, ਬਿਖਰੀ ਹੋਈ ਪੰਥਕ ਸ਼ਕਤੀ ਆ, ਜਿਹਨੂੰ ਇਕਜੁੱਟ ਕਰਨਾ, ਇੱਕ ਸੁਰ ਕਰਨਾ ਹਰ ਪੰਥ ਹਿਤੈਸ਼ੀ ਲੋਚਦਾ ਔਰ ਪੰਜਾਬ ਵਾਸੀ ਲੋਚਦੇ ਨੇ, ਸਮੁੱਚਾ ਪੰਥ ਲੋਚਦਾ। ਉਹ ਭਾਵਨਾ ਦਾ ਪ੍ਰਗਟਾਵਾ ਉਹਨਾਂ ਨੇ ਜਿਹੜਾ ਕੀਤਾ, ਉਹਦੀ ਪੂਰਤੀ ਲਈ ਜਿਸ ਰਾਹ ਤੋਂ ਲੰਘਣਾ ਪੈਣਾ, ਉਹ ਰਾਹ ਜ਼ਰੂਰ ਤਿਆਰ ਕਰ ਲੈਣਾ ਚਾਹੀਦਾ ਸੀ ਪੰਥ ਦੇ ਭਲੇ 'ਚ ਹੀ, ਪੰਜਾਬ ਦੇ ਭਲੇ 'ਚ, ਜਾਤੀ ਤੌਰ 'ਤੇ ਵੀ ਜਿਹੜੇ ਲੋਕਾਂ ਨੂੰ ਇਸ ਤਰ੍ਹਾਂ ਦੇ ਆਦੇਸ਼ ਨੇ ਉਹਨਾਂ ਲਈ ਵੀ ਫਾਇਦੇ ਭਲੇ 'ਚ ਹੀ ਆ। ਔਰ ਮੈਂ ਸਮਝਦਾ ਕਿ ਅੱਜ ਜਿਹੜੀਆਂ ਸਾਡੇ ਸਾਹਮਣੇ ਚੁਣੌਤੀਆਂ ਨੇ, ਕੱਲ੍ਹ ਦੇਖੋ ਸਾਨੂੰ ਆਪਣੇ ਦੇਸ਼ ਦੇ ਵਿੱਚ, ਸਾਨੂੰ ਆਪਣੇ ਦੇਸ਼ ਦੀਆਂ ਸੜਕਾਂ 'ਤੇ ਨਹੀਂ ਜਾਣ ਦਿੱਤਾ ਦਿੱਲੀ ਵੱਲ ਨੂੰ, ਆਪਣੀ ਗੱਲ ਕਹਿਣ ਤੱਕ ਦਾ ਮੌਕਾ ਨਹੀਂ ਦਿੱਤਾ ਜਾ ਰਿਹਾ।
ਕਿਸਾਨਾਂ ਦਾ ਮੁੱਦਾ ਹੈਗਾ।
ਮਤਲਬ ਹਾਲਾਤ ਤਾਂ ਦੇਖੋ ਕੀ ਆ ਵੀ ਸਜ਼ਾ ਪੂਰੀ ਕਰ ਲਈ ਸਾਡੇ ਨਾਮ ਸਿੰਘਾਂ ਨੇ ਅਤੇ ਉਹਨਾਂ ਨੂੰ ਰਿਹਾਈ ਨਹੀਂ ਕੀਤਾ ਜਾ ਰਿਹਾ, ਮਤਲਬ ਪਰੋਲ ਤੱਕ ਨਹੀਂ ਦਿੱਤੀ ਜਾ ਰਹੀ, ਜਦੋਂ ਕਿ ਹੋਰ ਕੇਸਾਂ ਦੇ ਵਿੱਚ ਸਰਸਿਆ ਨੂੰ ਹਰ ਤੀਜੇ ਮਹੀਨੇ ਪਰੋਲ ਦਿੱਤੀ ਜਾਂਦੀ ਹੈ। ਸੋ ਮੇਰਾ ਮਤਲਬ ਵੀ ਜੋ ਹਾਲਾਤ ਅੱਜ ਸਾਡੇ ਸਾਹਮਣੇ ਨੇ, ਇਹਨਾਂ ਨੂੰ ਨਜਿੱਠਣ ਲਈ ਸਾਡੀ ਮਤਲਬ ਇੱਕ ਸੁਰਤਾ ਦੀ ਬਹੁਤ ਵੱਡੀ ਲੋੜ ਆ, ਇੱਕ ਜੁੜਤਾ ਦੀ ਬਹੁਤ ਵੱਡੀ ਲੋੜ ਆ। ਇਹ ਪੰਥ ਹਿਤੈਸ਼ੀ ਅਤੇ ਪੰਜਾਬ ਹਿਤੈਸ਼ੀ ਲੋਕਾਂ ਦੀ ਭਾਵਨਾ। ਸੋ ਅੱਜ ਪੰਜਾਬ ਅਤੇ ਪੰਜਾਬੀਅਤ ਦੀ ਭਾਵਨਾ ਵੀ ਪੈਦਾ ਕਰਨੀ ਪਏਗੀ, ਕਿਉਂਕਿ ਪੰਜਾਬ ਬਹੁਤ ਪਿੱਛੇ ਜਾ ਰਿਹਾ, ਪੰਜਾਬ ਦਾ ਬਹੁਤ ਵੱਡਾ ਨੁਕਸਾਨ ਹੋ ਰਿਹਾ। ਪੰਜਾਬ ਜਿਹੜਾ ਕਿਸੇ ਟਾਈਮ ਦੇਸ਼ ਦੇ ਇੱਕ ਮੁੱਖ ਸੂਬਿਆਂ ਵਿੱਚੋਂ ਮੈਂ ਗਿਣਿਆ ਜਾਂਦਾ ਸੀ, ਅੱਜ ਉਹ ਪੰਜਾਬ ਪਛੜ ਕੇ ਜਾ ਰਿਹਾ। ਔਰ ਅੱਜ
ਸਰ, ਕੱਲ੍ਹ ਕਿਸਾਨਾਂ ਤੇ ਅਟੈਕ ਹੋਇਆ, ਹਰਿਆਣਾ ਪੁਲਿਸ ਨੇ ਸਿੱਧੇ ਅਥਰੂ ਗੈਸ ਦੇ ਗੋਲੇ ਸਿੱਧੇ ਮਾਰੇ ਨੇ, 16 ਕਿਸਾਨ ਜ਼ਖਮੀ ਹੋਏ ਨੇ, ਇੱਕ ਪੱਤਰਕਾਰ ਵੀ ਜ਼ਖਮੀ ਹੋਇਆ। ਇਸ ਤਰ੍ਹਾਂ ਦੇਖਦੇ ਹੋਏ ਕਰ ਰਹੇ
ਦੇਖੋ, ਕੱਲ੍ਹ ਹਰਿਆਣਾ ਪੁਲਿਸ ਦਾ ਜਿਸ ਤਰ੍ਹਾਂ ਦਾ ਵਿਵਹਾਰ ਸੀ ਕਿਸਾਨਾਂ ਨਾਲ ਵੀ, ਪੱਤਰਕਾਰਾਂ ਨਾਲ ਵੀ, ਆਮ ਲੋਕਾਂ ਨਾਲ ਵੀ, ਉਹ ਬੜਾ ਨਿੰਦਣਯੋਗ ਆ, ਬੜਾ ਮੰਦਭਾਗਾ। ਔਰ ਮੈਨੂੰ ਇਸ ਗੱਲ ਦਾ ਅਫਸੋਸ ਆ ਕਿ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਚੁੱਪਧਾਰੀ ਬੈਠੇ ਆ, ਘੇਸਲ ਮਾਰੀ ਬੈਠੇ ਆ। ਪੰਜਾਬ ਦੇ ਮੁੱਖ ਮੰਤਰੀ ਸਾਹਿਬ ਮਾੜਾ ਮੋਟਾ ਵੀ ਪੰਜਾਬ ਦੇ ਲਈ ਆਵਾਜ਼ ਨਹੀਂ ਉਠਾ ਰਹੇ। ਵੈਸੇ ਤਾਂ ਉਹਨਾਂ ਨੇ ਜਦੋਂ ਵਾਰ-ਵਾਰ ਇਹ ਕਹਿੰਦੇ ਸੀ ਵੀ ਅਸੀਂ ਕਿਸਾਨਾਂ ਦੇ ਨਾਲ ਆ, ਕਿਸਾਨਾਂ ਨਾਲ ਲੜਾਂਗੇ, ਕਿਸਾਨਾਂ ਨਾਲ ਖੜਾਂਗੇ, ਕਿਸਾਨਾਂ ਲਈ ਮਰਾਂਗੇ। ਮਤਲਬ ਅੱਜ ਜਦੋਂ ਕਿਸਾਨੀ ਨੂੰ ਲੋੜ, ਅੱਜ ਚੁੱਪੇ ਧਾਰ ਕੇ ਬੈਠ ਗਏ। ਫਿਰ ਜੇ ਆਪ ਇਕੱਲੇ ਨਹੀਂ ਕੁਛ ਕਰ ਸਕਦੇ ਉਹਨਾਂ ਦਾ, ਕਿਉਂਕਿ ਪੰਜਾਬ ਨੇ ਅਗਵਾਈ ਉਹਨਾਂ ਨੂੰ ਸੰਭਾਲੀ ਹੋਈ ਆ। ਔਰ ਮੈਂ ਸਮਝਦਾ ਵਿਧਾਨਕ ਤੌਰ 'ਤੇ ਪੰਜਾਬ ਦੇ ਮੋਹਰੀ ਹੋ ਕੇ ਉਹਨਾਂ ਨੂੰ ਜ਼ਿੰਮੇਵਾਰੀ ਨਿਭਾਉਣੀ ਚਾਹੀਦੀ ਆ। ਐਸੇ ਹਾਲਾਤਾਂ 'ਚ ਮੈਂ ਤਾਂ ਸਮਝਦਾ ਸਾਰੀਆਂ ਸਿਆਸੀ ਧਿਰਾਂ ਨੂੰ ਇਕੱਠਾ ਕਰਕੇ ਸਰਬ ਪਾਰਟੀ ਮੀਟਿੰਗ ਬੁਲਾ ਕੇ ਪੰਜਾਬ ਦਾ ਕੇਸ ਜਿਹੜਾ ਦਿੱਲੀ ਦੇ ਸਾਹਮਣੇ ਰੱਖਣ ਲਈ ਪਹਿਲ ਕਦਮੀ ਕਰਨੀ ਚਾਹੀਦੀ ਹੈ। ਇਕੱਲੇ ਕਿਸਾਨ ਕਿਉਂ ਲੜਨ, ਇਕੱਲੇ ਕਿਸਾਨ ਕਿਉਂ ਮਰਨ, ਇਕੱਲੇ ਕਿਸਾਨਾਂ ਨੂੰ ਹੀ ਆਪਣੇ ਮਸਲੇ ਲੈ ਕੇ ਕਿਉਂ ਤੁਰਨਾ ਪਵੇ, ਜਦੋਂ ਕਿ ਕਿਸਾਨ ਦੇਸ਼ ਦਾ ਵਪਾਰ, ਦੇਸ਼ ਦੀ ਇੰਡਸਟਰੀ, ਦੇਸ਼ ਦਾ ਰੁਜ਼ਗਾਰ, ਦੇਸ਼ ਦਾ ਹਰ ਕਾਰੋਬਾਰ ਕਿਸਾਨੀ 'ਤੇ ਨਿਰਭਰ ਆ। ਤੇ ਫਿਰ ਕਿਸਾਨੀ ਨੂੰ ਮਤਲਬ ਅਸੀਂ ਜੇ ਦਿੱਕਤਾਂ ਨੇ, ਮੁਸੀਬਤਾਂ ਨੇ, ਤੇ ਉਹਦੇ ਨਾਲ ਖੜ੍ਹਨ ਦੀ ਲੋੜ ਆ। ਅੱਜ ਅਫਸੋਸ ਆ ਕਿ ਭਾਰਤੀ ਪਾਰਲੀਮੈਂਟ ਦੇ ਵਿੱਚ ਅਡਾਨੀ ਉਹਨਾਂ ਬਾਰੇ ਤਾਂ ਬਥੇਰੇ ਧਰਨੇ ਵੀ ਲਾਏ ਜਾ ਰਹੇ ਆ, ਮੁਜ਼ਾਹਰੇ ਵੀ ਕੀਤੇ ਜਾ ਰਹੇ ਆ, ਪਰ ਕਿਸਾਨਾਂ ਬਾਰੇ ਕੋਈ ਇੱਕ ਵੀ ਆਵਾਜ਼ ਨਹੀਂ ਆਈ। ਇਹ ਬੜੇ ਅਫਸੋਸ ਦੀ ਗੱਲ। ਅੱਜ ਪੰਜਾਬ ਜਿਹੜਾ ਹੈ ਇਸ ਗੱਲ ਲਈ ਚਿੰਤਤ ਆ ਕਿ ਪੰਜਾਬ ਦਾ ਕੋਈ ਰਾਖਾ ਹੀ ਨਹੀਂ ਹੈ ਪਾਰਲੀਮੈਂਟ ਦੇ ਵਿੱਚ, ਪੰਜਾਬ ਲਈ ਕਿਸੇ ਨੇ ਆਵਾਜ਼ ਹੀ ਨਹੀਂ ਉਠਾਈ। ਔਰ ਅੱਜ ਲੋੜ ਆ ਪੰਜਾਬ ਦੇ ਜਿੰਨੇ ਪਾਰਲੀਮੈਂਟ ਦੇ ਮੈਂਬਰ ਨੇ, ਉਹਨਾਂ ਨੂੰ ਪੰਜਾਬ ਨਾਲ ਜੋ ਵਿਵਹਾਰ ਹੋਇਆ, ਖਾਸ ਤੌਰ 'ਤੇ ਕਿਸਾਨਾਂ ਨਾਲ, ਉਹਦੇ ਨਾਲ ਇਕੱਠੇ ਹੋ ਕੇ ਦਿੱਲੀ ਦੇ ਸਾਹਮਣੇ ਕੇਸ ਰੱਖਿਆ ਜਾਵੇ, ਬਲਕਿ ਪੰਜਾਬ ਸਰਕਾਰ ਨੂੰ ਵੀ ਮਜਬੂਰ ਕੀਤਾ ਜਾਵੇ ਵੀ ਹਾਲਾਤ ਇਹੋ ਜਿਹੇ ਕਿਉਂ ਬਣੇ, ਕੌਣ ਜ਼ਿੰਮੇਵਾਰ ਆ, ਕਿਉਂ ਮੌਕੇ 'ਤੇ ਪੰਜਾਬ ਦੀ ਸਰਕਾਰ ਨੇ ਇਹ ਸਾਰੀ ਸਥਿਤੀ ਨੂੰ ਕਿਉਂ ਨਹੀਂ ਨਜਿੱਠਿਆ। ਤੇ ਅੱਜ ਜਿਸ ਹਾਲਾਤਾਂ 'ਚ ਪੰਜਾਬ ਨੂੰ ਗੁਜ਼ਰਨਾ ਪੈ ਰਿਹਾ, ਉਹ ਹਾਲਾਤਾਂ ਲਈ ਕੌਣ ਜ਼ਿੰਮੇਵਾਰ ਆ, ਇਹਦੀ ਜ਼ਿੰਮੇਵਾਰੀ ਲੈਣੀ ਪੈ।
प्रॉपर्टी बेचने और खरीदने के लिए संपर्क करें फेयर डील प्रॉपर्टीज।